ਮੈਨੂੰ ਸ਼ੂਗਰ ਦੀ ਪ੍ਰੋਬਲਮ ਹੋ ਗਈ ਸੀਗੀ ਦੋ ਕੁ ਸਾਲ ਪਹਿਲਾਂ, ਮੈਨੂੰ ਪਤਾ ਲੱਗਿਆ ਤੇ ਮੈਂ ਬਹੁਤ ਦਵਾਈਆਂ ਲਈਆਂ। ਹੁਣ ਮੈਟਫੋਰਮ ਦੀ ਗੋਲੀ ਜਿਹੜੀ ਆ ਪੰਜ ਸੌ ਦੀ, ਉਹ ਮੈਨੂੰ ਪੱਕੀ ਲੱਗ ਗਈ ਸੀਗੀ ਤੇ ਦੋ ਗੋਲੀਆਂ ਮੈਂ ਲੈਂਦਾ ਸੀ। ਵੈਦ ਜਸਵੀਰ ਸਿੰਘ ਜੱਸੀ ਬਾਈ, ਇਹਨਾਂ ਨੇ ਆਪਾਂ ਨੂੰ ਦਵਾਈ ਦਿੱਤੀ ਆ, ਦੇਸੀ ਦਵਾਈ ਸ਼ੂਗਰ ਦੀ।
ਆਪਾਂ ਤੁਹਾਨੂੰ ਵੀਡੀਓ ਦੇ ਦਾਂਗੇ, ਕਿਉਂਕਿ ਆਪਾਂ ਚਿੱਟਾ ਵੀ ਛੜਾਇਆ ਇਹਨਾਂ ਦੇ ਸਿਰ ਤੇ।
ਠੀਕ ਹੈ, ਹਾਂ।
ਤੇ ਸ਼ੂਗਰ ਜਿਹੜਾ ਤੁਹਾਡਾ ਦਵਾਈ ਖਾ ਕੇ ਜਿਹਦਾ ਦੋ ਸੌ ਰਹਿੰਦਾ ਵੀ ਦੋ ਸੌ ਤੋਂ ਘੱਟ ਨਹੀਂ ਰਿਹਾ, ਦਵਾਈ ਖਾ ਕੇ ਦੋ ਸੌ ਤੱਕ ਖੜ ਗਿਆ, ਆਪਾਂ ਉਹ ਜਿਹੜਾ ਇੱਕ ਮਹੀਨੇ ਖਾਧੀ ਦਵਾਈ ਤੁਹਾਡਾ ਇੱਕ ਸੌ ਸੱਤਰ ਡੇਢ ਸੌ ਤੇ ਆ ਜਾਊਗਾ।
ਹੂੰ
ਬੁਖਾਰ ਦੀ ਵੀ ਆਪਾਂ ਤੁਹਾਨੂੰ ਇੱਕ ਵੀਡੀਓ ਦੇਵਾਂਗੇ, ਜਿਹੜਾ ਬਾਈ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਲਾ ਚੁੱਕਿਆ ਸੀ, ਜਿਹਨੂੰ ਟਾਈਫਾਇਡ ਤੇ ਬੁਖਾਰ ਨਹੀਂ ਸੀ ਜਾਂਦਾ।
ਹੂੰ ਬੁਖਾਰ ਠੀਕ ਹੈ।
ਸਿਰਫ ਆਪਾਂ ਉਹਨੂੰ ਇੱਕ ਮਹੀਨੇ ਦੇ ਵਿੱਚ ਜਮਾ ਨਾਰਮਲ ਕਰਤਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ, ਉਹ ਹੈਗੀ ਆ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ ਤੇ ਜਿਨ੍ਹਾਂ ਨੂੰ ਹਨਾ ਬਈ ਸ਼ੂਗਰ ਜ਼ਿਆਦਾ ਵੱਧ ਆ ਤੇ ਸ਼ੂਗਰ ਦੀ ਦਵਾਈ ਲੈ ਕੇ ਥੱਕ ਚੁੱਕੇ ਨੇ, ਸ਼ੂਗਰ ਠੀਕ ਨਹੀਂ ਹੋ ਰਿਹਾ, ਤਾਂ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਉਹਦਾ ਸਬੂਤ ਵੀ ਦਵਾਂਗੇ ਵੀ ਜਿਨ੍ਹਾਂ ਵੀਰਾਂ ਨੂੰ ਬਾਈ ਨੇ ਦਵਾਈ ਦਿੱਤੀ ਆ, ਉਹ ਕਾਫੀ ਹੱਦ ਤੱਕ ਸਹੀ ਹੋਏ ਨੇ ਤੇ ਉਹਨਾਂ ਨੇ ਆਪਦਾ ਪ੍ਰੂਫ ਆ ਜਿਹੜਾ ਉਹ ਵੀਡੀਓ ਦੇ ਤੌਰ ਤੇ ਆਪਣੇ ਤੱਕ ਭੇਜਿਆ ਹੈਗਾ, ਆਪਾਂ ਉਹ ਵੀ ਚਲਾਵਾਂਗੇ। ਤੇ ਆਪਾਂ ਪਹਿਲਾਂ ਬਾਬਾ ਜੀ ਨਾਲ ਸਾਰੀ ਗੱਲਬਾਤ ਉਹ ਦਵਾਈ ਬਾਰੇ ਕਰਦੇ ਆਂ ਵੀ ਕਿਵੇਂ ਤਿਆਰ ਕੀਤੀ ਤੇ ਦੇਸੀ ਤਰੀਕੇ ਨਾਲ ਦਵਾਈ ਤਿਆਰ ਕੀਤੀ ਆ। ਜਿਹੜੇ ਵੀਰਾਂ ਨੂੰ ਚਾਹੀਦੀ ਆ ਤਾਂ ਪਹਿਲਾਂ ਇਹ ਵੀਡੀਓ ਦੇਖੋ, ਫਿਰ ਬਾਬਾ ਜੀ ਨਾਲ ਸੰਪਰਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ, ਪਿੰਡ ਚੱਕਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਤੋਂ। ਮੈਨੂੰ ਸ਼ੂਗਰ ਦੀ ਪ੍ਰੋਬਲਮ ਹੋ ਗਈ ਸੀਗੀ ਦੋ ਕੁ ਸਾਲ ਪਹਿਲਾਂ, ਮੈਨੂੰ ਪਤਾ ਲੱਗਿਆ ਤੇ ਮੈਂ ਬਹੁਤ ਦਵਾਈਆਂ ਲਈਆਂ। ਹੁਣ ਮੈਟਫੋਰਮ ਦੀ ਗੋਲੀ ਜਿਹੜੀ ਆ ਪੰਜ ਸੌ ਦੀ, ਉਹ ਮੈਨੂੰ ਪੱਕੀ ਲੱਗ ਗਈ ਸੀਗੀ ਤੇ ਦੋ ਗੋਲੀਆਂ ਮੈਂ ਲੈਂਦਾ ਸੀ ਤੇ ਸਵੇਰੇ ਦੋ, ਸ਼ਾਮ ਨੂੰ। ਤੇ ਵੈਦ ਜਸਵੀਰ ਸਿੰਘ ਜੱਸੀ ਬਾਈ, ਪਿੰਡ ਦੇ ਡਾਕਖਾਨਾ ਭੈਣੀ ਜੱਸਾ, ਇਹਨਾਂ ਨੇ, ਜ਼ਿਲ੍ਹਾ ਬਰਨਾਲਾ, ਇਹਨਾਂ ਨੇ ਆਪਾਂ ਨੂੰ ਦਵਾਈ ਦਿੱਤੀ ਆ, ਦੇਸੀ ਦਵਾਈ ਸ਼ੂਗਰ ਦੀ। ਤੇ ਉਹ ਦਵਾਈ ਦੇ ਨਾਲ ਜਿਹੜੀ ਬਾਹਰਲੇ ਮੀਟਰ ਦੇ ਨਾਲ ਬਾਰਾਂ ਚੌਦਾਂ ਆਉਂਦੀ ਸੀਗੀ, ਉਹ ਅੱਠ ਨੌ ਦਸ ਇੱਥੇ ਤੱਕ ਆਉਣ ਲੱਗੀ। ਦਸ ਹੋ ਗਈ ਪਹਿਲਾਂ, ਫਿਰ ਨੌ ਹੋ ਗਈ। ਇਸ ਤਰ੍ਹਾਂ ਸੋ ਬੇਨਤੀ ਆ ਵੀ ਜਿਹਨੂੰ ਸ਼ੂਗਰ ਦੀ ਪ੍ਰੋਬਲਮ ਆ, ਉਹ ਇੱਕ ਵਾਰੀ ਵੈਦ ਜਸਵੀਰ ਸਿੰਘ ਜੱਸੀ ਜਿਹੜਾ ਬਾਈ ਭੈਣੀ ਜੱਸਾ ਤੋਂ ਆ, ਉਹਨਾਂ ਨੂੰ ਜ਼ਰੂਰ ਸੰਪਰਕ ਕਰਿਓ। ਸੰਪਰਕ ਨੰਬਰ ਉਹਨਾਂ ਦਾ ਹੈਗਾ ਵਾ ਸੱਤ ਸੌ ਚੌਂਤੀ ਗਿਆਰਾਂ ਪੰਜ ਸੌ ਅਠਾਹਠ ਛਪੰਜਾ ਤੇ ਦੂਜਾ ਨੰਬਰ ਹੈਗਾ ਬਾਈ ਦਾ ਉਨਾਨਵੇਂ ਅਠਾਹਠ ਪਚਾਨਵੇਂ ਅਠਾਹਠ ਛਪੰਜਾ। ਦੁਬਾਰੇ ਫਿਰ ਮੈਂ ਕਹਿੰਦਾ seven three four double one five six eight five six ਤੇ ਦੂਸਰਾ ਨੰਬਰ ਬਾਈ ਜੀ ਦਾ ਹੈਗਾ eight nine six eight nine five six eight five six। ਇਹਨਾਂ ਨੰਬਰਾਂ ਤੇ ਜ਼ਰੂਰ ਸੰਪਰਕ ਕਰਿਓ ਜਿਹਨੂੰ ਸ਼ੂਗਰ ਜ਼ਿਆਦਾ ਰਹਿੰਦੀ ਆ ਤੇ ਇੱਕ ਵਾਰੀ ਬਾਈ ਨੂੰ ਜ਼ਰੂਰ ਮਿਲਿਓ ਜਾ ਕੇ ਤੇ ਇਹਨਾਂ ਨੰਬਰਾਂ ਤੇ ਤੁਸੀਂ ਕਾਲ ਜ਼ਰੂਰ ਕਰਿਓ ਤੇ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਤੇ ਇਹ ਬਹੁਤ ਵਧੀਆ ਦਵਾਈ ਦਿੰਦੇ ਆ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ ਜੀ।
ਤੇ ਦਵਾਈ ਬਾਰੇ ਦੱਸੋ ਜੀ ਜਿਹੜੀ ਸ਼ੂਗਰ ਦੀ ਆ।
ਹਾਂਜੀ, ਜਿਹੜੀ ਸ਼ੂਗਰ ਦੀ ਦਵਾਈ ਹੈ ਨਾ ਜੀ, ਆਪਣੇ ਕੋਲ ਇਹ ਇੱਕ ਕੈਪਸੂਲ ਪਲੱਸ ਲਿਕੁਇਡ ਸਿਰਪ ਹੈਗਾ, ਦੋ ਤਰ੍ਹਾਂ ਦਾ ਆਪਾਂ ਬਣਾਉਣੇ ਆ।
ਵੀ ਹੂੰ ਹੂੰ ਠੀਕ ਹੈ। ਦੋ ਤਰ੍ਹਾਂ ਦੀ ਦਵਾਈ ਹੈ।
ਹਾਂਜੀ, ਬਿਲਕੁਲ ਆਯੁਰਵੈਦਿਕ ਹੈ, ਜਿਹਦੇ ਵਿੱਚ ਜਿਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਵੀ ਆਪਾਂ ਕਹਿੰਦੇ ਕੋਈ ਸਾਈਡ ਇਫੈਕਟ ਹੈ, ਕੋਈ ਸਾਈਡ ਇਫੈਕਟ ਨਹੀਂ।
ਹੂੰ ਠੀਕ ਹੈ। ਠੀਕ ਹੈ। ਹਾਂ,
ਤੇ ਜਿਹੜੀ ਆਪਾਂ ਵੀਡੀਓ ਦੀ ਗੱਲ ਕਰੀਏ ਵੀ ਆਪਾਂ ਭੇਜੀ ਸੀ ਦਵਾਈ ਕੈਨੇਡਾ।
ਕੈਨੇਡਾ ਭੇਜੀ ਜੀ।
ਹਾਂ ਵੀਰ, ਉਹ ਚੱਕਰ ਤੋਂ ਰਹਿਣ ਵਾਲੇ ਆ, ਜਗਰਾਵਾਂ ਨੇੜੇ ਪੈਂਦਾ ਇਹ, ਮੈਨੂੰ ਲੱਗਦਾ ਮੋਗੇ ਦੇ ਨੇੜੇ ਸ਼ਾਇਦ।
ਠੀਕ ਹੈ। ਹੂੰ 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 ਹੂੰ
ਤੇ ਉਹ ਚੱਕਰ ਪਿੰਡ ਤੋਂ ਜਿਹੜਾ ਮਸ਼ਹੂਰ ਵੀ ਹੋਇਆ ਸੀ ਨਾ ਬਾਵਾ, ਜਿਹਦੇ ਫੋਟੋਆਂ ਵਗੈਰਾ ਜਾਂ ਪਿੰਡ ਦੀ ਵਧੀਆ ਗਰੋਥ ਹੋਈ ਸੀ ਉੱਥੇ, ਤੇ ਉਹ ਪਿੰਡ ਤੋਂ ਆ ਬਾਈ ਹੈ, ਅੱਜ ਕੱਲ੍ਹ ਉਹ ਕੈਨੇਡਾ ਦੇ ਵਿੱਚ ਹੈ।
ਹਾਂ ਬਾਵਾ, ਸਹੀ ਗੱਲ ਹੈ। ਹੂੰ
ਉਹਨਾਂ ਦੀ ਜਿਹੜੀ ਉਧਰਲੇ ਮੀਟਰ ਦੇ ਹਿਸਾਬ ਨਾਲ, ਆਪਣੇ ਦਾ ਹੈਗਾ ਜਿਵੇਂ ਇੱਕ ਸੌ ਅੱਸੀ ਹੋ ਗਿਆ, ਦੋ ਸੌ ਹੋ ਗਿਆ, ਢਾਈ ਸੌ ਹੋ ਗਿਆ, ਚਾਰ ਸੌ ਲੈਵਲ ਹੈ, ਉਹਨਾਂ ਦਾ ਹੈਗਾ ਪੁਆਇੰਟਾਂ ਦੇ ਵਿੱਚ ਬਾਰਾਂ ਪੁਆਇੰਟ ਆ ਜਿਹੜਾ ਬਹੁਤ ਜ਼ਿਆਦਾ ਮੰਨਿਆ ਜਾਂਦਾ, ਜਿਵੇਂ ਆਪਣੇ ਤਿੰਨ ਸਾਢੇ ਤਿੰਨ ਸੌ ਦੇ ਲਗਭਗ ਆ ਜਾਂਦਾ ਉਹ ਬਾਰਾਂ ਪੁਆਇੰਟ ਆ ਜਿਹੜਾ।
ਹੂੰ ਹੂੰ ਠੀਕ ਹੈ। ਹੂੰ
ਤੇ ਜਿਹੜਾ ਉਹ ਉਹਨਾਂ ਦਾ ਬਾਰਾਂ ਰਹਿੰਦਾ ਸੀਗਾ, ਜਦੋਂ ਉਹਨਾਂ ਨੇ ਮੇਰੇ ਨਾਲ ਕਾਲ ਤੇ ਗੱਲ ਕੀਤੀ, ਉਹਨਾਂ ਨੂੰ ਕਿਹਾ ਵੀ ਤੁਹਾਨੂੰ ਦਵਾਈ ਭੇਜਤੀ ਆਪਾਂ ਉਹਨਾਂ ਨੂੰ।
ਹੂੰ ਹੂੰ
ਉਹਨਾਂ ਨੇ ਸਹੀ ਇੱਕ ਮਹੀਨੇ ਬਾਅਦ ਆਪਾਂ ਨੂੰ ਕਾਲ ਲਾਈ ਸੀ ਤੇ ਨਾਲ ਉਹਨਾਂ ਨੇ ਉਸ ਤੋਂ ਬਾਅਦ ਵੀਡੀਓ ਬਣਾ ਕੇ ਭੇਜਤੀ।
ਹੂੰ ਠੀਕ ਹੈ।
ਇੱਕ ਮਹੀਨੇ ਦੇ ਵਿੱਚ ਉਹਨਾਂ ਦੇ ਬਾਰਾਂ ਪੁਆਇੰਟ ਤੋਂ ਅੱਠ ਰਹਿ ਗਿਆ,
ਬਾਰਾਂ ਪੁਆਇੰਟ ਤੋਂ ਅੱਠ ਰਹਿ ਗਿਆ।
ਅੱਠ ਰਹਿ ਗਿਆ।
ਹੂੰ
ਅੱਠ ਜਾਣੀ ਕਿ ਇਹ ਮੰਨੋ ਵੀ ਉਹਨਾਂ ਦਾ ਲਗਭਗ ਇੱਥੋਂ ਦੇ ਹਿਸਾਬ ਦੇ ਨਾਲ ਇੱਕ ਸੌ ਅੱਸੀ ਕੁ ਦੇ ਐਡ ਗੇੜ ਆ ਗਿਆ, ਉਹਨਾਂ ਨੇ ਦੱਸਿਆ ਸੀ। ਇਹ
ਹੂੰ ਉਹ ਸਹੀ ਸ਼ੂਗਰ ਕਿੰਨਾ ਹੁੰਦਾ ਜੀ ਆਪਣਾ ਇਹ?
ਇਹ ਉਮਰ ਦੇ ਹਿਸਾਬ ਹੈ ਜੀ, ਜੇ ਉਮਰ ਤੁਹਾਡੀ ਪੰਜਾਹ ਪਚਵੰਜਾ ਤੇ ਆ ਗਈ, ਤੁਹਾਡਾ ਡੇਢ ਸੌ ਵੀ ਰਹਿਣ ਲੱਗਿਆ ਕੋਈ ਜ਼ਿਆਦਾ ਨਹੀਂ ਹੈ ਉਮਰ ਦੇ ਹਿਸਾਬ ਨਾਲ।
ਠੀਕ ਹੈ।
ਜੇ ਉਮਰ ਨੌਜਵਾਨ ਹੈ ਤਾਂ ਆਪਣਾ ਇਹ ਨਾਰਮਲ ਇੱਕ ਸੌ ਵੀਹ ਹੁੰਦਾ ਜ਼ਿਆਦਾ।
ਹੂੰ ਇੱਕ ਸੌ ਵੀਹ ਹੁੰਦਾ।
ਹਾਂ, ਤੇ ਉਹਨਾਂ ਨੇ ਹੁਣ ਆਪਾਂ ਨੂੰ ਵੀਡੀਓ ਭੇਜਤੀ, ਉਹ ਉਹ ਕਹਿੰਦੇ ਵੀ ਅਸੀਂ ਜਿਹੜੀ ਉੱਥੋਂ ਦੀ ਦਵਾਈ ਜਿਹੜੀ ਖਾਂਦੇ ਸੀ ਉਹ ਅਸੀਂ ਛੱਡਤੀ।
ਹੂੰ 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 ਠੀਕ ਹੈ, ਸ਼ੂਗਰ ਦੀ।
ਹਾਂ, ਜੋ ਸ਼ੂਗਰ ਦੀ ਦਵਾਈ, ਪਰ ਆਪਾਂ ਇੱਕਦਮ ਬੰਦ ਨਹੀਂ ਕਰਾਉਂਦੇ।
ਹੂੰ
ਕੋਈ ਵੀ ਬੰਦਾ ਐਲੋਪੈਥੀ ਦਵਾਈ ਖਾਂਦਾ, ਕਿਉਂਕਿ ਸੂ ਦੇਸੀ ਦਵਾਈ ਜਿਹੜੀ ਆਯੁਰਵੈਦਿਕ ਹੈ, ਇਹ ਇੱਕੋ ਦਮ ਨਹੀਂ ਕੰਮ ਕਰਦੀ।
ਹੂੰ ਹੌਲੀ ਹੌਲੀ ਲੱਗਦੀ।
ਅੱਜ ਹੀ ਲੈ ਲਈ, ਅੱਜ ਹੀ ਤੁਹਾਡਾ ਅੰਗਰੇਜ਼ੀ ਦਵਾਈ ਛਡਾ ਦੀ ਆਪਾਂ, ਇੱਕੋ ਦਮ ਇਹ ਨਹੀਂ ਕੰਮ ਕਰਦੀ।
ਠੀਕ ਹੈ।
ਆਯੁਰਵੈਦਿਕ ਕਰਕੇ ਪਿਓਰ ਇਹਨੇ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਰਿਜ਼ਲਟ ਦੇ ਦੇਣਾ।
ਹੂੰ ਹੂੰ ਹੂੰ
ਜੇ ਤੁਸੀਂ ਦੋ ਗੋਲੀਆਂ ਖਾਂਦੇ ਆ, ਆਪਾਂ ਇੱਕ ਕਰਾ ਦੇਣੀ ਆ, ਜੇ ਇੱਕ ਖਾਂਦੇ ਆ ਤਾਂ ਅੱਧੀ ਕਰਾ ਦੇਣੀ ਆਪਾਂ।
ਠੀਕ ਹੈ। ਹੂੰ ਹੂੰ
ਤੇ ਸ਼ੂਗਰ ਜਿਹੜਾ ਤੁਹਾਡਾ ਦਵਾਈ ਖਾ ਕੇ ਜਿਹਦਾ ਦੋ ਸੌ ਰਹਿੰਦਾ ਵੀ ਦੋ ਸੌ ਤੋਂ ਘੱਟ ਨਹੀਂ ਰਿਹਾ, ਦਵਾਈ ਖਾ ਕੇ ਦੋ ਸੌ ਤੱਕ ਖੜ ਗਿਆ, ਆਪਾਂ ਉਹ ਜਿਹੜਾ ਇੱਕ ਮਹੀਨੇ ਖਾਧੀ ਦਵਾਈ ਤੁਹਾਡਾ ਇੱਕ ਸੌ ਸੱਤਰ ਡੇਢ ਸੌ ਤੇ ਆ ਜਾਊਗਾ।
ਹੂੰ ਹੂੰ ਠੀਕ ਹੈ।
ਇਸੇ ਤਰ੍ਹਾਂ ਹੀ ਉਹ ਵੀਰ ਨਾਲ ਹੋਇਆ, ਉਹ ਦਵਾਈ ਖਾਂਦਾ ਸੀ, ਉਹਨੇ ਬੜੀਆਂ ਦਵਾਈਆਂ ਖਾਧੀਆਂ ਨੇ ਪਰ ਉਹ ਠੀਕ ਨਹੀਂ ਸੀ ਹੋਇਆ।
ਹੂੰ ਹੂੰ ਠੀਕ ਆ।
ਉਹਨਾਂ ਨੇ ਵੀਡੀਓ ਦੇ ਵਿੱਚ ਵੀ ਇਹੀ ਦੱਸਿਆ ਹੋਇਆ ਵੀ ਬੜੀਆਂ ਦਵਾਈਆਂ ਖਾਧੀਆਂ ਪਰ ਠੀਕ ਨਹੀਂ ਹੋਏ, ਜਾਣੀ ਕਿ ਉਹਨਾਂ ਦਾ ਸ਼ੂਗਰ ਬਾਰਾਂ ਪੁਆਇੰਟ ਤੋਂ ਅੰਗਰੇਜ਼ੀ ਦਵਾਈ ਨਾਲ ਖਾ ਕੇ ਵੀ ਨਹੀਂ ਘਟਦਾ ਸੀ।
ਹੂੰ ਹੂੰ ਠੀਕ ਹੈ।
ਪਰ ਜਦੋਂ ਆਪਣੀ ਉਹਨਾਂ ਨੇ ਦਵਾਈ ਖਾਧੀ, ਵਿਸ਼ਵਾਸ ਕਰਕੇ ਖਾਧੀ, ਉਹਨਾਂ ਦਾ ਅੱਠ ਰਹਿ ਗਿਆ।
ਹੂੰ ਅੱਠ ਰਹਿ ਗਿਆ।
ਹਾਂਜੀ, ਦਸ ਆਇਆ, ਨੌ ਆਇਆ, ਫਿਰ ਅੱਠ ਆ ਗਿਆ, ਯਾਨੀ ਕਿ ਚਾਰ ਪੁਆਇੰਟ ਇੱਕ ਮਹੀਨੇ ਦੇ ਵਿੱਚ ਘਟ ਗਿਆ।
ਠੀਕ ਹੈ। ਜੇ ਕੋਈ ਨਾਲ ਕੋਈ ਮੰਨ ਕੇ ਚਲੋ ਹੋਰ ਦਵਾਈ ਖਾਂਦਾ ਗਾ ਮੈਡੀਕਲ, ਸ਼ੂਗਰ ਤੋਂ ਇਲਾਵਾ ਕੋਈ ਕਈ ਵਾਰ ਹੁੰਦਾ ਨਾ, ਤਾਂ ਉਹਦੇ ਨਾਲ ਕੋਈ ਸਾਈਡ ਇਫੈਕਟ ਤਾਂ ਨਹੀਂ?
ਹੂੰ ਹੂੰ ਕੋਈ ਸਾਈਡ ਇਫੈਕਟ ਨਹੀਂ ਜੀ, ਉਹ ਆਪਣੀ ਖਾ ਸਕਦਾ।
ਠੀਕ ਹੈ।
ਦੇਖੋ, ਸਮੇਂ ਦਾ ਥੋੜ੍ਹਾ ਜਿਹਾ ਫਰਕ ਪਾ ਲੇ, ਹੈ ਨਾ, ਸਮੇਂ ਦਾ ਫਰਕ ਪਾ ਲੇ, ਆਪਣਾ ਦਵਾਈ ਦਾ ਅੱਧਾ ਘੰਟਾ ਮਗਰੋਂ ਅੱਗੇ ਪਿੱਛੇ ਲੈ ਲੇ, ਪਰ ਜਿਹੜੀ ਆਪਣੀ ਦਵਾਈ ਹੈ ਬਿਲਕੁਲ ਜਿੱਥੋਂ ਮਰਜ਼ੀ ਕੋਈ ਚੈੱਕ ਕਰਵਾ ਲੇ, ਸੌ ਪਰਸੈਂਟ ਹੀ ਆਯੁਰਵੈਦਿਕ ਹੈ।
ਹਾਂ, ਸਮੇਂ ਦਾ ਫਰਕ ਪਾ ਲਏ ਉਹਦਾ। ਹੂੰ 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 ਠੀਕ ਹੈ।
ਆਪਾਂ ਆਪ ਘਰੇ ਤਿਆਰ ਕਰਦੇ ਹਾਂ, ਤੁਹਾਨੂੰ ਤਿਆਰ ਕਰਦੇ ਵੀ ਦਿਖਾ ਦਾਂਗੇ ਆਪਾਂ ਵੀਡੀਓ।
ਹੂੰ।
ਆਪਾਂ ਆਪਦੀ ਤਿਆਰ ਕਰਦੇ ਹਾਂ ਨੈਚੁਰਲ ਤਰੀਕੇ ਨਾਲ, ਜਿਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਇਆ ਜਾਂਦਾ।
ਠੀਕ ਹੈ। ਠੀਕ ਹੈ। ਤੇ ਵੀ ਰਿਜ਼ਲਟ ਵਧੀਆ ਨੇ ਨਾ?
ਤੇ ਰਿਜ਼ਲਟ ਉਹਦੇ ਬੜੇ ਵਧੀਆ ਨੇ। ਹਾਂ, ਬਹੁਤ ਵਧੀਆ ਰਿਜ਼ਲਟ ਹੈ ਜੀ। ਜਿੰਨੇ ਵੀ ਵੀਰ ਲੈ ਕੇ ਗਏ, ਕਈ ਵਾਰ ਨਾ ਕੀ ਹੁੰਦਾ ਗਾ, ਆਪਣੇ ਕੋਲੇ ਆਉਂਦੇ ਨੇ ਜਿਹੜੇ ਮਰੀਜ਼ ਆਉਂਦੇ ਨੇ, ਕਈ ਵਾਰ ਵੀਡੀਓ ਬਣਾਉਣ ਤੋਂ ਹੀ ਚੱਲ ਜਾਂਦੇ ਨੇ, ਸੰਗ ਜਾਂਦੇ ਹਨਾ ਵੀ ਯਾਰ ਸਾਨੂੰ ਹਨਾ ਲੋਕਾਂ ਦੇ ਵਿੱਚ ਜਾਓ ਵੀਡੀਓ ਹਨਾ, ਆਹ ਚੀਜ਼ ਕਰਕੇ ਵੀ ਕਹਿ ਦਿੰਦੇ ਆ।
ਹੂੰ। ਹੂੰ, ਸੰਗ ਜਾਂਦੇ। ਹਾਂ।
ਪਰ ਇਹ ਵੀਰ ਨੇ ਇੱਕ ਉਪਰਾਲਾ ਕੀਤਾ ਵਧੀਆ ਕਿ ਉਹਨਾਂ ਨੇ ਆਪਾਂ ਨੂੰ ਬਣਾ ਕੇ ਭੇਜੀ।
ਠੀਕ ਹੈ ਜੀ। ਤੇ ਇੱਕ ਤੁਸੀਂ ਨਸ਼ਾ ਛੱਡਣ ਵਾਲੀ ਕਹਿੰਦੇ ਸੀ।
ਇੱਕ ਨਸ਼ਾ ਛਡਾਉਣ ਦੀ, ਹਾਂਜੀ, ਇਹ ਆਪਣੀ ਜੇ ਕੋਈ ਬਾਈ ਛੱਡਣਾ ਚਾਹੇ, ਜੇ ਤਾਂ ਹੁਣ ਆਪਾਂ ਕਹਿ ਦਈਏ ਸ਼ੌਂਕ ਵਜੀ ਖਾਂਦਾ ਹੈ ਨਾ, ਉਹਦਾ ਤਾਂ ਕੋਈ ਹੱਲ ਨਹੀਂ।
ਹਾਂ, ਨਸ਼ਾ। ਹੂੰ। ਹਾਂ, ਸਹੀ ਗੱਲ ਆ। ਤੇ ਉਹ ਹਾਂ।
ਤੇ ਜੇ ਕੋਈ ਕਹੇ ਮੈਂ ਛੱਡਣਾ ਚਾਹੁੰਦਾ, ਮੈਨੂੰ ਤੋੜ ਨਾ ਲੱਗੇ, ਉਹਦੇ ਵਾਸਤੇ ਵੀ ਆਪਾਂ ਇੱਕ ਕੈਪਸੂਲ ਤਿਆਰ ਕੀਤੇ ਨੇ ਉਜਾਲਾ ਦੇ।
ਹੂੰ। ਠੀਕ ਹੈ। ਉਜਾਲਾ ਦੇ ਹੈਂ।
ਹਾਂ, ਤੀਹ ਕੈਪਸੂਲ ਆਉਂਦੇ ਆ ਜੀ ਇਹਦੇ ਵਿੱਚ।
ਹੂੰ।
ਇਹ ਇੰਨੀ ਕੁ ਵਧੀਆ ਕਿ ਤੁਹਾਨੂੰ ਜਿਹੜੀ ਤੋੜ ਹੈ ਉਹ ਲੱਗਣੀ ਨਹੀਂ ਦੇਊਗੀ, ਤੁਹਾਡੀ ਵੀਕਨੈਸ ਦੂਰ ਕਰੂਗੀ।
ਹੂੰ। ਠੀਕ ਹੈ। ਕਿੰਨੇ ਹੁੰਦੇ ਆ ਜੀ ਡੱਬੀ 'ਚ?
ਇਹ 'ਚ ਤੀਹ ਕੈਪਸੂਲ ਹੈ ਜੀ।
ਕਿੰਨੀ ਕੀਮਤ ਕਿੰਨੀ ਹੈ ਇਹਦੀ?
ਕੀਮਤ ਇਹਦਾ ਪ੍ਰਿੰਟ ਤਾਂ ਸਾਢੇ ਸੱਤ ਸੌ ਰੁਪਈਆ, ਪਰ ਇਹ ਪ੍ਰਿੰਟ ਨਾਲੋਂ ਆਪਾਂ ਬਹੁਤ ਘੱਟ ਜਿਹੜਾ ਰੇਟ ਆਪਾਂ ਨੂੰ ਪੈਂਦਾ ਹੈ, ਕਿਉਂਕਿ ਗੋਡ ਗਿਫਟ ਕੰਪਨੀ ਦੀ ਹੈ ਇਹ, ਤੇ ਉਹਨਾਂ ਦੇ ਨਾਲ ਆਪਣੇ ਵਧੀਆ ਰਿਲੇਸ਼ਨ ਨੇ।
ਹਾਂ। ਹੂੰ। ਹੂੰ, ਠੀਕ ਹੈ।
ਜਿਹੜਾ ਇਹਨਾਂ ਦਾ ਐਮ ਡੀ ਹੈ, ਉਹਨਾਂ ਦੇ ਨਾਲ ਆਪਾਂ ਸਲਾਹ ਮਸ਼ਵਰਾ ਮਸ਼ਵਰਾ ਵੀ ਕਰਦੇ ਹਾਂ ਦਵਾਈਆਂ ਦੇ ਤੌਰ ਤੇ ਵੀ, ਆਪਣੇ ਬਹੁਤ ਮਿੱਤਰ ਨੇ।
ਹੂੰ। ਹੂੰ। ਹੂੰ।
ਉਹਨਾਂ ਦੇ ਨਾਲ ਹੀ ਜਦੋਂ ਦਵਾਈ ਤਿਆਰ ਕੀਤੀ ਹੈ, ਸਾਢੇ ਸੱਤ ਸੌ ਚਲੋ ਪ੍ਰਿੰਟ ਆਇਆ ਹਨਾ, ਕਿਉਂਕਿ ਦੁਕਾਨਾਂ ਤੇ ਜਾਂਦਾ ਹੈ, ਪਰ ਆਪਾਂ ਇਹ ਸਿਰਫ ਪੰਜ ਸੌ ਦੀ ਹੀ ਦਵਾਈ ਹੈ।
ਹੂੰ। ਦੇ ਦੋਗੇ?
ਹਾਂ, ਕੋਈ ਮਹਿੰਗੀ ਨਹੀਂ ਹੈ।
ਠੀਕ ਹੈ। ਵੀ ਇਹਦੇ ਨਾਲ।
ਇਹਦੇ ਨਾਲ ਆਪਾਂ ਇੱਕ ਪੁੜੀਆਂ ਬਣਾਈਆਂ ਹੋਈਆਂ ਆਪਣੀਆਂ, ਆਪਾਂ ਆਪਦੀਆਂ ਜਿਹੜੀਆਂ ਆਪ ਘਰੇ ਵੀ ਤਿਆਰ ਕਰਦੇ ਨਾਲ, ਉਹ ਨਾਲ ਦਿੰਦੇ ਹਾਂ ਦੋਨੋਂ ਟਾਈਮ।
ਠੀਕ ਹੈ। ਹਾਂ ਹਾਂ।
ਇੱਕ ਟਾਈਮ ਆਹ ਲੈਣੀ ਹੈ, ਇੱਕ ਟਾਈਮ ਉਹ ਦਵਾਈ ਲੈਣੀ ਹੈ।
ਇੱਕ ਟਾਈਮ ਪੁੜੀ। ਇਹ ਤੋੜ ਨਹੀਂ ਲੱਗਣ ਦਿੰਦਾ ਮੰਨ ਕੇ ਚਲੋ।
ਤੋੜ ਨਹੀਂ ਲੱਗੂ ਜੀ ਬਿਲਕੁਲ ਵੀ, ਤੋੜ ਤੇ ਕੋਈ ਨਸ਼ਾ ਨਹੀਂ ਕਰੂਗੀ।
ਠੀਕ ਹੈ।
ਇੱਕ ਤਾਂ ਹੁੰਦਾ ਨਾ ਵੀ ਇਹਦੇ ਨਾਲ ਨਸ਼ਾ ਹੋ ਗਿਆ, ਜੇ ਤੁਸੀਂ ਸਾਰੀਆਂ ਵੀ ਖਾ ਲਓਗੇ ਇਹਦਾ ਕੋਈ ਨਸ਼ਾ ਨਹੀਂ,
ਹਾਂ। ਠੀਕ ਹੈ।
ਪਰ ਆਪਾਂ ਨਸ਼ਾ ਨਹੀਂ ਬਣਾਉਣਾ, ਇੱਕ ਕੈਪਸੂਲ ਹੀ ਲੈਣਾ ਓਨਲੀ ਇੱਕ ਦਿਨ ਦੇ ਵਿੱਚ, ਸ਼ਾਮ ਨੂੰ।
ਹੂੰ। ਠੀਕ ਹੈ ਜੀ।
ਤੇ ਦੂਜ ਦੂਸਰੀ ਪੁੜੀ ਵਾਲੀ ਦਵਾਈ ਲੈਣੀ ਹੈ, ਤੁਹਾਨੂੰ ਨੀਂਦ ਪੂਰੀ ਵਧੀਆ ਆਊਗੀ, ਨਹੀਂ ਕਿ ਨੀਂਦ ਹੀ ਨਹੀਂ ਆਊ।
ਇੱਕ ਹੂੰ। ਇਹ ਕਿਹੜਾ ਕਿਹੜਾ ਨਸ਼ਾ ਛੱਡ ਸਕਦਾ ਬੰਦਾ?
ਕੋਈ ਵੀ ਨਸ਼ਾ ਹੋਵੇ ਬਾਈ, ਆਪਾਂ ਤੁਹਾਨੂੰ ਵੀਡੀਓ ਦੇ ਦਾਂਗੇ, ਕਿਉਂਕਿ ਆਪਾਂ ਚਿੱਟਾ ਵੀ ਛੜਾਇਆ ਇਹਨਾਂ ਦੇ ਸਿਰ ਤੇ
ਸ਼ਰਾਬ? ਠੀਕ ਹੈ, ਹਾਂ। ਉਹਦਾ ਠੀਕ ਹੈ।
ਹਨਾ। ਹਾਂ, ਆਪਣੇ ਹੈਗੇ ਨੇ ਦੋ ਮੁੰਡੇ ਆਪਣੇ ਕੋਲੇ ਜਿਨ੍ਹਾਂ ਦਾ ਆਪਾਂ ਨਸ਼ਾ ਛਡਾਇਆ, ਆਪਾਂ ਤੁਹਾਨੂੰ ਉਹਨਾਂ ਦੀ ਵੀ ਜਲਦੀ ਵੀਡੀਓ ਦੇਵਾਂਗੇ।
ਹੂੰ।
ਇਹ ਤੋਂ ਬਾਅਦ ਆਪਾਂ ਉਹ ਵੀਡੀਓ ਪਾ ਦਾਂਗੇ, ਅਲੱਗ ਤੋਂ ਬਣਾ ਲਾਂਗੇ ਉੱਤੇ।
ਹਾਂ, ਉਹ ਅਲੱਗ ਤੋਂ ਬਣਾਵਾਂਗੇ। ਹੂੰ।
ਤੇ ਇਹ ਨਸ਼ਾ ਬਿਲਕੁਲ ਤੋੜ ਨਹੀਂ ਲੱਗਣ ਦਿੰਦੇ, ਇੰਨੇ ਕੁ ਵਧੀਆ ਕੈਪਸੂਲ ਨੇ, ਹਾਂ, ਬਹੁਤ ਹੀ ਵਧੀਆ ਨੇ।
ਠੀਕ ਹੈ। ਹੂੰ।
ਵੱਡੀ ਗੱਲ ਆਪਾਂ ਅੱਜ ਚਲੋ ਸ਼ੂਗਰ ਦੀ ਗੱਲ ਕਰੀ ਸੀ, ਕਿਉਂਕਿ ਬਾਈ ਨੇ ਆਪਾਂ ਨੂੰ ਵੀਡੀਓ ਭੇਜੀ ਸੀ।
ਤੇ ਸ਼ੂਗਰ ਵਾਲੀ ਦਵਾਈ ਦਾ ਕੀ ਰੇਟ ਹੈ ਜੀ?
ਸ਼ੂਗਰ ਵਾਲੀ ਦਵਾਈ ਦਾ ਵੀ ਕੋਈ ਜ਼ਿਆਦਾ ਨਹੀਂ ਹੈ, ਕੋਈ ਜ਼ਿਆਦਾ ਰੇਟ ਨਹੀਂ ਹੈ, ਨਾਰਮਲੀ ਰੇਟ ਨੇ ਉਹਨਾਂ ਦੇ, ਕਿਉਂਕਿ ਆਪਾਂ ਕੋਈ ਲੁੱਟ ਖਸੁੱਟ ਨਹੀਂ ਕਰਨੀ ਹਨਾ, ਕੋਈ ਕੰਪਨੀਆਂ ਦਾ ਨਹੀਂ, ਆਪਾਂ ਆਪ ਤਿਆਰ ਕਰਦੇ ਹਾਂ।
ਕੋਈ ਜ਼ਿਆਦਾ ਨਹੀਂ। ਠੀਕ ਹੈ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਕੋਈ ਜ਼ਿਆਦਾ ਰੇਟ ਨਹੀਂ ਉਹਦਾ ਵੀ ਪੰਜ ਸੱਤ ਹਜ਼ਾਰ ਦੀ ਬਣ ਜਾਂਦੀ ਹੈ, ਕੋਈ ਇੰਨੇ ਰੇਟ ਨਹੀਂ ਹੈਗੇ।
ਹੂੰ।
ਇਹਦਾ ਵੀ ਤੁਸੀਂ ਨਸ਼ੇ ਛਡਾਉਣ ਵਾਲੇ ਤੇ ਲੋਕ ਕਿੰਨੇ ਕਿੰਨੇ ਦਵਾਈਆਂ ਦੇ ਪੈਸੇ ਲੈਂਦੇ ਆ, ਆਪਾਂ ਸਿਰਫ ਵਿੱਚ ਹੀ ਉਹ ਪੁੜੀਆਂ ਲਾ ਕੇ ਪੰਜ ਸੱਤ ਸੌ ਦੀ ਦਵਾਈ ਦੇ ਦਿੰਦੇ ਹਾਂ,
ਹਾਂ, ਸਹੀ ਗੱਲ ਆ। ਹੂੰ। ਬਾਕੀ ਬਈ ਇਹ ਦਵਾਈ ਦਾ ਜਿਹੜਾ ਜਿਹੜਾ ਰਿਜ਼ਲਟ ਆ, ਉਹ ਸਾਡੇ ਪਿੰਡ ਦੇ ਨੌਜਵਾਨਾਂ ਤੇ ਟੈਸਟ, ਆਪਾਂ ਟੈਸਟ ਹੀ ਕਹਿ ਲਓ ਚਲੋ, ਵੀ ਵਰਤਿਆ ਗਾ, ਉਹਦਾ ਰਿਜ਼ਲਟ ਸੌ ਪਰਸੈਂਟ ਮਿਲਿਆ ਤੁਹਾਨੂੰ, ਉਹਦੀ ਵੀਡੀਓ ਅਲੱਗ ਤੋਂ ਬਣਾਵਾਂਗੇ।
ਉਹ ਵੀ ਮਹੀਨੇ ਦੀ।
ਉਹ ਵੀਰ ਦੀ ਇੱਥੇ ਹੀ ਹੁੰਦਾ ਉਹ ਗੁਰਦੁਆਰਾ ਸਾਹਿਬ ਦੇ ਵਿੱਚ, ਉਹ ਉਹ ਆਪਾਂ ਅਲੱਗ ਤੋਂ ਕਰਾਂਗੇ।
ਹਾਂ।
ਪਰ ਇਹ ਜਿਹੜੀਆਂ ਖਾਸ ਦਵਾਈਆਂ ਤੁਹਾਨੂੰ ਦਿਖਾਈਆਂ ਨੇ ਦੋ, ਇੱਕ ਸ਼ੂਗਰ ਦੀ ਤੇ ਇੱਕ ਇਹ ਨਸ਼ਾ ਛਡਾਊ, ਹਨਾ ਬਾਬਾ ਜੀ?
ਹਾਂਜੀ, ਦਵਾਈਆਂ ਦੇ ਆਪਣੇ ਸਾਰਿਆਂ ਦੀ ਰਿਜ਼ਲਟ ਨੇ।
ਹੂੰ
ਜਿਹੜੀ ਵੀ ਦਵਾਈ ਆਪਾਂ ਤਿਆਰ ਕੀਤੀ ਉਹਦੇ ਫੁੱਲ ਰਿਜ਼ਲਟ ਨੇ, ਕਿਉਂਕਿ ਆਪਾਂ ਆਪ ਤਿਆਰ ਕਰਦੇ ਹਾਂ।
ਹੂੰ ਉਹ ਤੁਸੀਂ ਕਾਹਦੀ ਕਾਹਦੀ ਦਵਾਈ ਤਿਆਰ ਕਰਦੇ ਹੋ ਜੀ?
ਆਪਾਂ ਸਾਰੇ ਤਰ੍ਹਾਂ ਦੀ ਕਰਦੇ ਹਾਂ ਬਈ, ਕੋਈ ਵੀ ਪ੍ਰੋਬਲਮ ਹੋਵੇ।
ਬ- ਬੁਖਾਰ ਦੀ ਹੋਵੇ, ਸਿਰ ਦੁਖਦਾ ਹੋਵੇ।
ਹਾਂ, ਬੁਖਾਰ ਦੀ ਵੀ ਆਪਾਂ ਤੁਹਾਨੂੰ ਇੱਕ ਵੀਡੀਓ ਦੇਵਾਂਗੇ, ਜਿਹੜਾ ਬਾਈ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਲਾ ਚੁੱਕਿਆ ਸੀ, ਜਿਹਨੂੰ ਟਾਈਫਾਇਡ ਤੇ ਬੁਖਾਰ ਨਹੀਂ ਸੀ ਜਾਂਦਾ।
ਹੂੰ ਬੁਖਾਰ ਨਹੀਂ ਉਤਰਦਾ। ਠੀਕ ਹੈ। ਹੂੰ
ਉਹਦੀ ਵੀ ਤੁਹਾਨੂੰ ਆਪਾਂ ਵੀਡੀਓ ਜਲਦੀ ਦੇਵਾਂਗੇ। ਸਿਰਫ ਆਪਾਂ ਉਹਨੂੰ ਇੱਕ ਮਹੀਨੇ ਦੇ ਵਿੱਚ ਜਮਾ ਨਾਰਮਲ ਕਰਤਾ, ਸਿਰਫ ਇੱਕ ਮਹੀਨੇ ਦੇ ਵਿੱਚ, ਕੋਈ ਜ਼ਿਆਦਾ ਸਮਾਂ ਨਹੀਂ ਲੱਗਿਆ।
ਠੀਕ ਹੈ। ਹੂੰ
ਤੇ ਨਾਰਮਲ ਕਿੰਨੇ ਦੀ ਦਵਾਈ ਦਿੱਤੀ ਹੋਈ ਇੱਕ ਮਹੀਨੇ ਦੇ ਵਿੱਚ ਜਿਹਨੇ ਪੰਜਾਹ ਹਜ਼ਾਰ ਲਾਤਾ?
ਠੀਕ ਹੈ। ਕਿੰਨੇ ਦੀ?
ਸਿਰਫ ਪੰਜ ਸੌ ਦੀ, ਪੰਜ ਸੌ ਦੀ।
ਪੰਜ ਸੌ ਦੇ ਵਿੱਚ ਲੋਟ ਹੋ ਗਿਆ ਪੰਜਾਹ ਹਜ਼ਾਰ ਵਾਲਾ ਬੰਦਾ ਹੈ।
ਹਾਂਜੀ, ਤੁਹਾਨੂੰ ਵੀਡੀਓ ਦੇਵਾਂਗੇ, ਤੁਹਾਡੇ ਨਾਲ ਆਪ ਆਪ ਹੀ ਬੰਦਾ ਸ਼ੇਅਰ ਕਰੂ ਵੀ ਸਾਥੋਂ ਕਿੰਨੇ ਪੈਸੇ ਲਏ ਨੇ।
ਠੀਕ ਹੈ। ਠੀਕ ਹੈ ਜੀ। ਲਓ ਬਈ, ਸੰਪਰਕ ਜ਼ਰੂਰ ਕਰਿਓ, ਨੰਬਰ ਆਪਾਂ ਸਕਰੀਨ ਤੇ ਦੇਵਾਂਗੇ। ਤੇ ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਸ਼ੂਗਰ ਵਾਲੇ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਵੀ ਇੱਕ ਵਾਰ ਜ਼ਰੂਰ ਵਰਤ ਕੇ ਦੇਖਣਾ ਦਵਾਈ, ਰਿਜ਼ਲਟ ਉਹਨਾਂ ਨੂੰ ਇੱਕ ਮਹੀਨੇ ਦੇ ਵਿੱਚ ਮਿਲੂਗਾ।
ਠੀਕ ਆ ਬਾਬਾ ਜੀ। ਹਾਂ, ਵਰਤ ਕੇ ਦੇਖਿਓ, ਕੋਈ ਖਾਸ ਮਹਿੰਗੀ ਨਹੀਂ। ਠੀਕ ਹੈ।
ਹਾਂ, ਇੱਕ ਮਹੀਨੇ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।